ਦੁਰ ਫਿੱਟੇ ਮੂੰਹ ਆ ਸਾਡੇ ਸਿੱਖ ਲੀਡਰਸ਼ਿਪ ਦੇ, ਦੁਰ ਫਿੱਟੇ ਮੂੰਹ ਆ ਸਾਡੇ ਜਥੇਦਾਰਾਂ ਦੇ, ਦੁਰ ਫਿੱਟੇ ਮੂੰਹ ਆ ਸਾਡੇ ਸਿੱਖਾਂ ਦੇ। ਕਿਉਂ ਐ? ਮੈਂ ਅੱਜ ਇੱਕ ਵੀਡੀਓ ਪਾਈ ਆ, ਉਹ ਜਟਾਂ ਜਿਹੇ ਵਾਲਾ ਸਾਧ ਪੀਲੇ ਜਿਹੇ ਕੱਪੜੇ ਪਾ ਕੇ ਰੱਖਦਾ ਜਿਹੜੇ ਕੜੀ ਰੰਗੇ ਜੇ, ਗੁਰੂ ਨਾਨਕ ਦੇਵ ਜੀ ਦੀ ਆਦਮ ਕੱਦ ਫੋਟੋ ਵੀ ਬਣਾਤੀ, ਉੱਪਰ ਚਾਨਣੀ ਵੀ ਲਾਤੀ, ਉਹਨਾਂ ਦੇ ਤਿਲਕ ਵੀ ਲਾਤਾ, ਗਲ 'ਚ ਐ ਲੰਬੀ ਇੱਥੇ ਮਾਲਾ ਵੀ ਪਾਤੀ, ਹੱਥ ਕਰਕੇ ਐ ਬਹਾਤੇ ਗੁਰੂ ਨਾਨਕ ਦੇਵ ਜੀ ਵੀ ਜਿਵੇਂ ਸਾਧ ਸੰਤ ਜਿਵੇਂ ਡੇਰੇ ਵਾਲੇ ਹੁੰਦੇ ਨੇ, ਐਂ ਕਰਕੇ ਬਹਾਤੇ। ਤੇ ਹਲ ਵਾਹੁੰਦਿਆਂ ਦੀ ਫੋਟੋ ਦੀ ਕਰਦਾ ਖਾ ਤਿਲਕ ਵੀ ਹਲ ਵਾਹ ਰਹੇ ਨੇ ਗੁਰੂ ਨਾਨਕ ਦੇਵ ਜੀ ਦੀ ਤੇ ਮੈਂ ਉਹਦੇ ਤਿਲਕ ਲਾਉਣਾ। ਅੱਜ ਤਿਲਕ ਲਾ ਤਾਂ ਕੱਲ੍ਹ ਨੂੰ ਜਨੇਊ ਪਾ ਦੇਣਗੇ। ਜਿਹੜੀ ਚੀਜ਼ ਦਾ ਉਹ ਖੰਡਨ ਕਰਦੇ ਸੀ ਉਸੇ 'ਚ ਤੁਹਾਨੂੰ ਘੜੀਸ ਲਿਆਏ। ਲਿਆਏ ਮੂਰਤੀ ਪੂਜਾ 'ਚ ਕਿ ਨਾ ਲਿਆਏ? 50 ਸਾਲਾਂ ਬਾਅਦ ਜੇ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦੇ ਪਰਕਰਮਾ 'ਚ ਇਹਨਾਂ ਦੀਆਂ ਮੂਰਤੀਆਂ ਨਾ ਪਈਆਂ ਹੋਈਆਂ, ਮੇਰੇ ਮੂੰਹ ਤੇ ਥੁੱਕ ਦਿਓ। ਚਪੇੜਾਂ ਮਾਰਨ ਨੂੰ ਜੀ ਕਰਦਾ ਕਈ ਵਾਰ, ਮੂੰਹ ਤੇ ਚਪੇੜਾਂ ਦੱਬ ਦੱਬ ਕੇ। ਤੁਹਾਡਾ ਜੀ ਕਰਦਾ? ਤੁਹਾਡੇ ਹੈ ਕੁਛ, ਤੁਹਾਡੇ ਅੰਦਰ ਹੈ ਆਤਮਾ ਤੁਹਾਡੇ? ਐਡੇ ਐਡੇ ਕਛਹਿਰੇ ਪਾਏ ਆ ਤੁਸੀਂ, ਐਡੇ ਐਡੇ ਗਾਤਰੇ ਪਾਏ ਆ ਤੁਸੀਂ, ਦਾੜ੍ਹੇ ਛੱਡੇ ਆ ਤੁਸੀਂ, ਤੁਹਾਨੂੰ ਲੀਡਰ ਬਣਾਇਆ ਸੀ, ਤੁਹਾਨੂੰ ਅੱਗੇ ਲਾਇਆ ਯਾਰ ਅਸੀਂ। ਜਮਾਂ ਤੁਹਾਡੇ 'ਚ ਕੋਈ ਇਨਸਾਨ ਵਾਲੀ, ਕੋਈ ਸਿੱਖ ਵਾਲੀ, ਕੋਈ ਕੁਛ ਵੀ ਨਹੀਂ। ਫਿਰ ਇਹ ਤਾਂ ਬੈਸਟ ਆ, ਫਿਰ ਬਿਹਾਰ ਤੋਂ ਲਿਆਓ ਭਾਈ, ਉਹਨਾਂ ਨੂੰ ਹੀ ਬਣਾਓ, ਤਾਂ ਗੱਲ ਤਾਂ ਖਤਮ ਆ। ਤੁਸੀਂ ਫਿਰ ਤੁਸੀਂ ਮੰਨੀ ਬੈਠੇ ਹੋ, ਤੁਸੀਂ ਤਾਂ ਆਪ ਹੀ ਕੋਡੇ ਹੋਏ ਪਏ ਹੋ ਉਹਨਾਂ ਦੇ ਮੂਹਰੇ। ਉਹ ਕੀ ਕਰਨਗੇ, ਉਹ ਕੀ ਮਾਰਨਗੇ ਤੁਹਾਡੀ? ਤੁਸੀਂ ਤਾਂ ਆਪ ਹੀ ਹੋ ਗਏ ਵੀ ਲਓ ਆਹ ਸਾਰਾ ਕੁਝ ਸਮਾਨ ਵੀ ਲਿਆ ਦਿੰਦੇ ਆ ਤੇ ਲਓ ਠੋਕੋ, ਫਿਰ ਠੋਕੋ ਤਾਲੀ, ਠੋਕੋ ਤਾਲੀ। ਆਹ ਠੋਕੋ ਤਾਲੀ ਵਾਲੇ ਸਾਰੇ ਉਹੀ ਆ ਜਿੰਨੇ ਹੈ। ਠੋਕੋ ਤਾਲੀ ਕਿਉਂ ਘਰੇ ਬਹਿ ਜਾਂਦਾ? ਠੀਕ ਹੈ, ਜੇ ਤੇਰੇ ਕੋਲ ਪਾਲਿਸੀ ਆ, ਕੋਈ ਪਲਾਨ ਹੈ, ਤੂੰ ਲੱਗ, ਤੂੰ ਪਿੰਡਾਂ 'ਚ ਜਾ। ਜੇ ਕੁਛ ਹੈ ਤੇਰੇ ਕੋਲੇ, ਤੂੰ ਪਿੰਡਾਂ 'ਚ ਜਾ, ਲਾਮਬੰਦੀ ਕਰ, ਆਪੇ ਲੋਕ ਤੇਰਾ ਸਾਥ ਦੇਣਗੇ। ਅੱਜ ਅੰਮ੍ਰਿਤਪਾਲ ਭਾਈ ਸਾਹਿਬ ਦਾ ਕਿਉਂ ਸਾਥ ਦੇ ਰਹੇ ਨੇ? ਜੇ ਉਹ ਪਿੰਡ ਪਿੰਡ ਗਿਆ ਤਾਂ ਹੀ ਉਹ ਸਾਥ ਦੇ ਰਹੇ ਨੇ। ਤੁਸੀਂ ਜਾਓ, ਲੋਕਾਂ ਦਾ ਭਲਾ ਤਾਂ ਕਰੋ, ਨਸ਼ੇ ਤਾਂ ਛਡਾਓ, ਮਰ ਲਓ, ਕੁਛ ਕਰ ਲਓ, ਤੁਹਾਨੂੰ ਲੀਡਰ ਬਣਾਇਆ ਸੀ। ਬਹਿ ਗਏ ਸਾਰੇ। ਅੱਛਾ, ਪੰਥਕ ਵੀ ਬਹਿ ਗਏ। ਵਲਟੋਹਾ ਸਾਹਿਬ, ਅੰਮ੍ਰਿਤਪਾਲ ਨਾਲ ਤਾਂ, ਭਾਈ ਸਾਹਿਬ ਨਾਲ ਤਾਂ ਤੂੰ ਲੜਦਾ ਫਿਰਦਾ ਹੈ। ਜਾ ਖਾਂ, ਹੁਣ ਤੂੰ ਸਿੱਖ ਹੈ, ਜਾ ਮਾਰ ਸਾਲੇ ਦੇ ਹਿੱਕ 'ਚ ਛੇ ਗੋਲੀਆਂ, ਤਾਰ ਖਾਂ ਪਿੱਤਲ, ਲੱਗ ਜੂ ਤੇਰਾ ਵੱਡੇ ਅੱਤਵਾਦੀ ਦਾ ਪਤਾ, ਤੂੰ ਹੱਥ ਖੜ੍ਹੇ ਕਰਕੇ ਆਇਆ ਕਿ ਨਹੀਂ ਆਇਆ। ਮਾਰਦੇ ਤੁਸੀਂ ਗੱਲਾਂ, ਭਰੋ ਖਾਂ, ਭਰੋ। ਛਾਨੀ ਕੌਣ ਭਰਦਾ ਵੀ ਅਸੀਂ ਲੱਗਦੇ ਆ ਮੂਹਰੇ? ਤੇ ਇਹ ਜਿਹਨੂੰ ਫੈਰ ਮਾਰ ਕੇ ਨਾ ਰੋੜ੍ਹਿਆ ਹੋਵੇ ਦੂਜੇ ਦਿਨ, ਜਿਹੜਾ ਕਹਿੰਦਾ ਮੇਰੇ ਗੁਰਦੇ ਫੇਲ ਨੇ, ਮੇਰੇ ਫਲਾਨੇ ਫੇਲ ਨੇ, ਮੇਰੇ ਢਿਮਕੇ, ਉਹ ਤੁਹਾਨੂੰ ਕਰਾਮਾਤ 'ਚ ਲਿਆ ਰਿਹਾ। ਤੇ ਜਿਹਦਾ ਕਰਾਮਾਤ ਦਾ ਸਾਡੇ ਗੁਰੂ ਸਾਹਿਬ ਨੇ ਖੰਡਨ ਕੀਤਾ। ਦਰਬਾਰ ਤੇ ਦਿੱਲੀ ਦਰਬਾਰ ਜਦੋਂ ਗਏ ਨਾ ਗੁਰੂ ਸਾਹਿਬ, ਜਦੋਂ ਇਹ ਬਣਿਆ, ਤੁਸੀਂ ਇਹ ਦੇਖੋ ਵੀ ਪਹਿਲਾਂ ਗੱਲ ਕੀ ਹੋਈ, ਸਟੇਟ ਕਿਵੇਂ ਕਰਦੀ ਆ ਆਪਦਾ ਕੰਮ।
ਕਮਜ਼ੋਰ ਸੀ ਬਾਦਸ਼ਾਹ, ਬਾਦਸ਼ਾਹ ਤਾਂ ਹਾਰ ਗਿਆ ਸੀ, ਉਹਦਾ ਮੁੰਡਾ ਬਹਿ ਗਿਆ ਸੀ ਗੱਦੀ ਤੇ, ਕਮਜ਼ੋਰ ਸੀਗਾ, ਸਰਹੰਦ ਦੇ ਖਿਲਾਫ ਕਾਰਵਾਈ ਨਹੀਂ ਸੀ ਕਰ ਸਕਦਾ। ਠੀਕ ਹੈ ਜੀ, ਉਹਨੇ ਇਹ ਕਹਿਤਾ ਵੀ ਤੁਸੀਂ ਹਮਲਾ ਕਰੋ, ਕਿਉਂਕਿ 2 ਸਾਲ ਲੱਗੇ ਲਾਮਬੰਦੀ ਕਰਨ ਨੂੰ, ਤੁਸੀਂ ਹਮਲਾ ਕਰੋ, ਦਿੱਲੀ ਦੀ ਫੌਜ ਨਹੀਂ ਆਊਗੀ। ਫਿਰ ਹੋਇਆ ਕਿ 50,000 ਦੀ ਫੌਜ ਉਧਰ ਪੂਰੀ, ਹਾਥੀ ਘੋੜੇ ਸਾਰਾ ਤੋਪਖਾਨਾ, ਤੇ ਇੱਧਰ ਗੰਡਾਸੇ ਕਹੀਆਂ ਤੰਗਲੀਆਂ ਜਿਹੜਾ ਕੁਝ ਮਿਲਿਆ, ਤੇ ਮਲੀਆ ਮੇਟ ਕਰਕੇ ਲੋਹੇ ਦੇ ਸੁਹਾਗੇ ਫੇਰਤੇ ਉੱਪਰ ਸਰਹੰਦ ਦੇ। ਇਹ ਹੁੰਦੀ ਸੀ ਲੀਡਰਸ਼ਿਪ, ਇਹ ਹੁੰਦੇ ਸੀ ਬੰਦੇ ਜਿਹੜੇ ਖੜਦੇ ਸੀ ਨਾਲ ਆ ਕੇ ਸਿੱਖਾਂ ਦੇ, ਜਿਹੜੇ ਬਦਲੇ ਲੈਂਦੇ ਸੀ ਇਹ ਚੀਜ਼ ਦਾ। ਤੇ ਅੱਜ ਤਿਲਕ ਜਨੇਊ ਤੱਕ ਲੈ ਆਏ ਆ ਧੱਕ ਕੇ, ਬਸ 15-20 ਸਾਲ ਹੋਰ ਆ, ਲੈ ਜਾਣਗੇ ਉੱਥੇ ਤੁਹਾਨੂੰ ਧੱਕ ਕੇ। ਜੇ ਨਾ ਸਾਰੇ ਉਹ ਕੀ ਕਹਿੰਦੇ, ਜੈ ਜਗਦੀਸ਼ ਹਰੇ, ਜੇ ਤੁਹਾਡੀ ਹਰੀ ਨਾ ਕੀਤੀ ਨਾ ਤਾਂ ਮੇਰਾ ਨਾਂ ਬਦਲ ਦਿਓ, ਜੈ ਜਗਦੀਸ਼ ਹਰੇ। ਜੇ ਨਾ ਕੱਲ੍ਹ ਨੂੰ ਗਿਆਨੀ ਗੁਰਬਚਨ ਸਿੰਘ ਵਰਗੇ ਕਰਦੇ ਫਿਰ ਜੈ ਜਗਦੀਸ਼ ਹਰੇ। ਉਹ ਮਰ ਲੋ। ਸਾਡੇ ਕਥਾਵਾਚਕਾਂ ਨੂੰ ਬੇਨਤੀ ਆ, ਗੁਰੂ ਘਰਾਂ 'ਚ ਜਾਂਦੇ ਹੋ, ਇਹਨਾਂ ਨੂੰ ਗਾਲਾਂ ਕੱਢਿਆ ਕਰੋ, ਇਹਨਾਂ ਦੇ ਮੂੰਹ ਤੇ ਥੁੱਕਿਆ ਕਰੋ ਜਾ ਕੇ। ਇਹ ਮੈਨੂੰ ਐ ਨਹੀਂ ਪਤਾ ਯਾਰ ਇਹ ਰੋਟੀ ਕਿਵੇਂ ਖਾਂਦੇ ਹੋਣਗੇ, ਇਹਨਾਂ ਦੇ ਹਜਮ ਕਿਵੇਂ ਆਉਂਦੀ ਹੋਊਗੀ। ਨਾਲੇ ਇਹ ਕਹਿੰਦੇ ਹੋਣਗੇ ਅਸੀਂ ਲੀਡਰ ਆ ਸਿੱਖ। ਦੁਰ ਫਿੱਟੇ ਮੂੰਹ ਆ ਤੁਹਾਡੇ। ਤੇ ਜਿਹੜੇ ਧਨਾਢ ਸਿੱਖ ਨੇ ਅਮਰੀਕਾ ਕੈਨੇਡਾ ਬੈਠੇ ਨੇ, ਉਹਨਾਂ ਦੇ ਜਮਾਂ ਟੋਟਲ ਦੁਰ ਫਿੱਟੇ ਮੂੰਹ ਆ। ਪਿਛਲੇ 70 ਸਾਲਾਂ 'ਚ ਆਪਾਂ ਆਪਦੇ ਪਿੰਡ ਦਾ ਕੁਛ ਸਵਾਰਿਆ? ਪਿਛਲੇ 70 ਸਾਲਾਂ 'ਚ ਆਪਾਂ ਕੌਮ ਦਾ ਕੁਛ ਸਵਾਰਿਆ? ਪਿਛਲੇ 70 ਸਾਲਾਂ 'ਚ ਆਪਾਂ 10 ਬੰਦਿਆਂ ਨੂੰ ਦੱਸ ਸਕੇ ਵੀ ਅਸੀਂ ਸਿੱਖ ਹਾਂ? ਪਿਛਲੇ 70 ਸਾਲਾਂ 'ਚ ਅਸੀਂ ਦੱਸ ਸਕੇ ਵੀ ਅਸੀਂ ਅਫਗਾਨੀ ਨਹੀਂ, ਅਸੀਂ ਸਿੱਖ ਹੁੰਦੇ ਹਾਂ? ਸਾਡੇ ਤੇ ਦਾੜ੍ਹੀਆਂ ਤੇ ਹਮਲੇ ਹੋਏ, ਪੱਗਾਂ ਤੇ ਹਮਲੇ ਹੋਏ, ਹੁਣ ਤੱਕ ਹੁੰਦੇ ਆ। ਸਾਨੂੰ ਪਾਕੀ ਕਿਹਾ ਜਾਂਦਾ ਇੱਥੇ ਵਿਦੇਸ਼ਾਂ 'ਚ। ਇੱਥੇ ਖੜ੍ਹੇ ਆ ਜੀ ਅਸੀਂ, ਮੀਡੀਆ ਜ਼ੀਰੋ, ਫਿਲਮਾਂ ਰਾਹੀਂ ਦੱਸਣਾ ਸੀ ਉਹ ਜ਼ੀਰੋ, ਟੋਟਲ ਜ਼ੀਰੋ। ਤੇ ਅਸੀਂ ਕੀ ਅਖੰਡ ਪਾਠ ਸਾਹਿਬ ਕਰਾਇਆ ਜੀ, ਹਾਂ 10 ਬੋਰੇ ਆਟੇ ਦੇ ਦੇ ਤੇ ਬਸ ਬੇਟੀ ਡਾਕਟਰ ਬਣ ਜੇ, ਸੁੱਖ ਸੁੱਖੀ ਆ, ਫਿਰ ਪਾਠ ਕਰਾ ਦਿਆਂਗੇ। ਬਸ ਇੰਨੇ ਕੁ ਫਿਕਰ ਆ ਸਾਡੇ। ਘਰ ਵੱਡਾ ਲੈ ਲਈਏ, ਛੋਟਾ ਜਿਹਾ ਇੱਕ ਯਾਰ ਐਂ ਸੀਗਾ ਗੱਡੀ ਥੋੜ੍ਹੀ ਜਿਹੀ ਵਧੀਆ ਲੈ ਲਈਏ, ਸਟੇਟਸ ਜਿਹਾ ਬਣ ਜਾਂਦਾ। ਕਿਉਂ ਪੁਰਾਣੀ ਧਰਾਣੀ 'ਚ ਜਾਵਾਂਗੇ, ਪਾਟੇ ਕੱਪੜੇ ਜਾਵਾਂਗੇ, ਅਗਲੇ ਨੇ ਬਣਾਉਣਾ ਨਹੀਂ ਭਾਈ, ਅਗਲਾ ਕਹੂਗਾ ਪਤਾ ਨਹੀਂ ਕਿਹੜਾ ਜੱਟ ਬੂਟ ਆ ਗਿਆ। ਅਕਲ ਹੋਣੀ ਚਾਹੀਦੀ ਆ ਦਿਮਾਗ 'ਚ ਬੰਦੇ ਦੇ, ਚਾਹੇ ਚਾਦਰਾ ਬੰਨ੍ਹਿਆ ਹੋਵੇ, ਚਾਦਰੇ ਵਾਲੇ ਜੱਜ ਵੀ ਰਿਟਾਇਰ ਹੋਏ ਨੇ ਪੰਜਾਬ 'ਚ। ਗੱਲ ਤਾਂ ਐ, ਇੱਕ ਸਾਈਡ ਤਾਂ ਲਵੋ ਵੀ ਅਸੀਂ ਆਹ ਸਾਈਡ ਖੜ੍ਹੇ ਹਾਂ ਬਾਈ, ਇੱਕ ਸਾਈਡ ਤਾਂ ਲੈ ਲਓ ਤੁਸੀਂ। ਮੈਂ ਤੁਹਾਨੂੰ ਪਬਲਿਕ ਨੂੰ ਵੀ ਅਪੀਲ ਕਰਦਾ, ਇੱਕ ਸਾਈਡ ਤਾਂ ਹੋ ਜਾਓ ਵੀ ਅਸੀਂ ਕਾਂਗਰਸ ਵੱਲ ਐ, ਅਸੀਂ ਬੀਜੇਪੀ ਵੱਲ ਐ, ਅਸੀਂ ਅਕਾਲੀ ਦਲ ਵੱਲ ਐ, ਅਸੀਂ ਆਜ਼ਾਦ ਵੱਲ ਐ, ਅਸੀਂ ਹੈ ਕਿਹਦੇ ਵੱਲ ਐ, ਇਹ ਤਾਂ ਦੱਸ ਦਿਓ। ਅਸੀਂ ਤਾਂ ਨਿਊਟਰਲ ਆ, ਮੌਕਾ ਵੇਖਾਂਗੇ ਜਿਹੜਾ ਸਾਡੀ ਘਰ ਘਰ ਨੌਕਰੀ ਤੇ ਇਹ ਚੀਜ਼ ਨੂੰ ਮਜ਼ਬੂਤ ਕਰੂਗਾ, ਉਹਨੂੰ ਭਾਈ ਵੋਟ ਪਵਾ ਦਿਆਂਗੇ। ਪਰ ਪਹਿਲਾਂ ਨਹੀਂ ਐ ਪਵਾਉਂਦੇ, ਐ ਹੱਥ ਨਹੀਂ ਵਢਾਉਂਦੇ। ਪਹਿਲਾਂ ਪੈਸਾ ਧਰਾ ਕੇ ਫੇਰ ਗੱਲ ਕਰਾਂਗੇ ਵੀ ਕਿੰਨੀ ਸਾਨੂੰ ਤੁਸੀਂ ਇਹ ਕਰੋਗੇ, ਕਿੰਨੀ ਘਰ ਘਰ ਨੌਕਰੀ ਦੇਵੋਗੇ, ਕਿੰਨਾ ਉਹ ਕਰੋਗੇ। ਇੱਥੇ ਓਨਾ ਫੰਡ ਪਹਿਲਾਂ ਜਮ੍ਹਾਂ ਕਰਾਓ, ਚਾਹੇ ਲੋਕਾਂ ਦੇ ਸਾਂਝੇ ਕਿਸੇ ਖਾਤੇ 'ਚ ਕਰਾਓ, ਫੇਰ ਤੁਹਾਨੂੰ ਵੋਟਾਂ ਨਾ ਪਾਈਏ ਅਸੀਂ। ਜਿਹੜਾ ਤੁਹਾਨੂੰ ਫੰਡ ਮਿਲਦਾ ਐਮਪੀ ਫੰਡ, ਉਹ 'ਚ ਪਹਿਲਾਂ ਤੁਸੀਂ 5 ਕਰੋੜ ਆਪਦੀ ਕੋਈ ਜ਼ਮੀਨ ਜਾਇਦਾਦ ਵੇਚ ਕੇ ਪਹਿਲਾਂ ਜਮ੍ਹਾਂ ਤਾਂ ਕਰਾਓ ਵੀ ਆਹ ਲਓ ਇਲਾਕੇ ਲਈ ਧਰਤਾ, ਜੇ ਮੈਂ ਕੱਲ੍ਹ ਨੂੰ ਜਿੱਤ ਗਿਆ ਤਾਂ ਇਹ ਮੈਂ ਲਾ ਦੂੰ, ਐਮਪੀ ਫੰਡ ਲਾਊਂ ਮੈਂ ਰੱਖ ਲੂੰ, ਜਾਂ ਭਾਈ ਚੱਲ ਠੀਕ ਆ ਇਹ ਮੈਂ ਚੱਕ ਲੈਂਦਾ, ਮੈਂ ਐਮਪੀ ਫੰਡ ਲਾ ਦੂੰ ਫਿਰ ਦੁਬਾਰੇ ਆ ਕੇ ਵੀ ਭਾਈ ਐਮਪੀ ਫੰਡ ਖਰਚ ਦੇ, ਆਪਦੇ ਵਾਲਾ ਚੱਕ ਲਈ। ਉਹਨਾਂ ਤੋਂ ਕੋਈ ਗਾਰੰਟੀ ਤਾਂ ਲਵੋ ਸੋਲਿਡ ਜਾ ਕੇ। ਤਾਂ ਕੋਈ ਹੁਣ ਗੋਲਡੀ ਆ, ਉਹਦੀ ਘਰ ਵਾਲੀ ਨੂੰ ਗਾਲਾਂ ਕੱਢੀ ਗਏ ਆ ਤੇ ਉਹ ਕਹਿੰਦਾ ਵੀ ਸੀਐਮ ਸਾਹਿਬ ਮੈਨੂੰ ਛੋਟੇ ਭਾਈ ਵਾਂਗੂ ਸ਼ਾਮਲ ਕਰਾਇਆ, ਕਰ ਲੋ ਕਿ ਉਹਨੂੰ ਭਾਂਡਾ, ਹੁਣ ਕੀ ਕਰੋਗੇ? ਆਪਾਂ ਊਂ ਹੀ ਲੜਦੇ ਫਿਰਦੇ ਤੁਸੀਂ ਤੇ ਕਦੋਂ ਦੇ ਭੌਂਕੀ ਜਾਂਦੇ ਆ ਵੀ ਪਿੰਡਾਂ 'ਚ ਚਾਰ ਥਾਵੇਂ ਵੰਡਿਆ ਗਿਆ ਪਿੰਡ ਆਪਣਾ, ਤੇ ਆਪਣਾ ਆਪਸ ਵਿੱਚ ਕੀ ਦੁਸ਼ਮਣੀ ਆ? ਜੇ ਮੰਨ ਕੇ ਚੱਲੋ ਮੈਂ ਪਿੰਡ 'ਚ ਅਕਾਲੀ ਆ ਤੇ ਮੇਰੇ ਕਾਂਗਰਸੀ ਚਾਚੇ ਤਾਏ ਕੋਈ, ਉਹਨਾਂ ਨਾਲ ਮੇਰੀ ਕੀ ਦੁਸ਼ਮਣੀ ਆ? ਮੈਂ ਆਪਦੇ ਪਿੰਡ ਦੀ ਗੱਲ ਸੁਣਾ ਦਿੰਦਾ ਹੁਣ। ਅਸੀਂ ਅਕਾਲੀ ਸੀ, ਸਾਡੇ ਪਿੰਡ 'ਚ ਕਾਂਗਰਸੀ ਵੀ ਹੈਗੇ ਸੀ। ਪਾਰਟੀ ਬਾਜੀ ਹੋਈ I think 96, 95, 96 ਤੋਂ ਬਾਅਦ, 94 ਦੀ ਇਲੈਕਸ਼ਨ ਤੋਂ ਬਾਅਦ ਸਰਪੰਚੀ ਦੀ। ਕਾਲਜ 'ਚ ਪੜ੍ਹਦੇ ਸੀ, ਹੁਣ ਸਾਡੇ ਨਾਲ ਤਾਂ ਸਾਰੇ ਮੁੰਡੇ ਸੀ, ਕਾਂਗਰਸੀਆਂ ਦੇ ਵੀ ਸੀ, ਬਾਕੀ ਦੇ ਵੀ ਸੀ। ਮੇਰੀ ਸਭ ਤੋਂ ਵੱਧ ਉਹਨਾਂ ਨਾਲ ਬਣਦੀ ਸੀ, ਵਜ਼ੀਰ ਸਿੰਘ ਕੇ, ਅਮਰੀਕ ਸਿੰਘ ਕੇ, ਮਿਹਰ ਸਿੰਘ ਕੇ, ਹੁਣ ਤੱਕ ਵੀ ਟਹਿਲ ਸਿੰਘ ਚਾਚਾ ਜੀ ਆ, ਨਛੱਤਰ ਚਾਚੇ ਦੀ ਮੈਂ ਤੁਹਾਨੂੰ ਸਟੋਰੀ ਸੁਣਾਈ ਸੀ, ਤਾਂ ਮੇਰੀ ਸਭ ਤੋਂ ਵੱਧ ਬਣਦੀ ਸੀ। ਆਪਦੇ ਹੀ ਚਾਚੇ ਤਾਏ ਨੇ ਉਹ ਆਪਣੇ, ਉਹ ਆਪਣੇ ਹੀ ਭਰਾ ਨੇ। ਨਖੇੜੋ ਨਾ, ਸੁੱਟੋ ਨਾ, ਤੇ ਆਪਦੇ ਸਿੱਖ ਲੀਡਰਾਂ ਦੇ ਕੱਪੜੇ ਪਾੜੋ ਜਾ ਕੇ। ਐ ਨਹੀਂ ਬੋਲ ਕੇ ਸਰਨਾ ਟੀਵੀਆਂ ਤੇ, ਕੱਪੜੇ ਪਾੜੋ ਜਾ ਕੇ ਉਹਨਾਂ ਦੇ ਵੀ ਆਹ ਕੀ ਹੋਈ ਜਾਂਦਾ, ਤੁਹਾਡਾ ਕੋਈ ਧਿਆਨ ਨਹੀਂ ਹੈ, ਭੋਰਾ ਧਿਆਨ ਨਹੀਂ ਸਾਡਾ। ਇੰਨੀ ਕੁ ਬੇਨਤੀ।